ਬਾਈ ਹੁਣ ਗੇਟ ਤੇ ਨਾ ਮੇਨ ਗੱਲ ਕਰ ਲਈਏ, ਇਹ ਬਾਈ ਕਿੱਥੋਂ ਲੱਗੇ ਨੇ?
ਹਾਂਜੀ ਬਾਈ ਜੀ।
ਇਹਦੇ ਵਿੱਚ ਬੱਲਮ ਲੱਗੇ ਹੋਏ ਆ ਜਾਂ ਮਤਲਬ?
ਨਹੀਂ, ਬਾਲਮ ਬਾਈ ਜੀ ਹੈਗੇ ਨੇ, ਦਿੱਤੀ ਆ, ਪਰ ਲਾਉਣੇ ਆ ਹਲੇ, ਕਿਉਂਕਿ ਆਪਾਂ ਇਹ ਨਵਾਂ ਕੰਮ ਸੀ, ਲਾਉਣੇ ਆ ਵੱਲ ਜਗ੍ਹਾ ਛੱਡੀ, ਤਾਰ ਪਾਈ ਹੋਈ ਆ ਆਪਣੀ, ਸਾਰਾ ਕੁਝ ਕੀਤਾ ਹੋਇਆ ਹੈਗਾ।
ਠੀਕ ਹੈ ਜੀ,
ਇਹ ਨਾ ਬਾਈ ਜੀ ਆਪਾਂ ਮੈਂ ਇਹ ਸ਼ੁਰੂ ਤੋਂ ਸੋਚਿਆ ਸੀਗਾ ਵੀ ਆਪਾਂ ਜਿਹੜੀ ਉੱਪਰ ਜਾਲੀ ਲਗਾਈ ਲਗਾਉਣ ਦੀ ਸੋਚ ਰਹੇ ਸੀਗੇ, ਵੀ ਜਾਲੀ ਦੇ ਨਾਲ ਦੀ ਕੋਈ ਮੈਚ ਕਰਦੀ ਚੀਜ਼ ਲਾਉਣੀ ਹੈ ਇੱਥੇ ਆਪਾਂ, ਆਰਟੀਫਿਸ਼ੀਅਲ ਜੀ ਨਹੀਂ ਲਾਉਣੀ ਹੈਗੀ।
ਠੀਕ ਹੈ। ਡਿਜ਼ਾਈਨ ਗੇਟ ਤੇ ਲਾਉਣੀ ਆ ਜੀ।
ਆਰਟੀਫਿਸ਼ੀਅਲ ਜੀ ਨਹੀਂ ਲਾਉਣੀ, ਜਿੱਦਾਂ ਆਪਾਂ ਚੱਲਦੇ ਆ ਵੀ ਪਲਾਸਟਿਕ ਦੇ ਲਾਦੇ ਆ, ਦੂਸਰੇ ਲਗਾਤੇ ਆਪਾਂ, ਉਹ ਥੋੜੇ ਟਾਈਮ ਪੈ ਗਏ, ਨਾਲੇ ਖਰਾਬ ਵੀ ਹੋ ਜਾਂਦੇ ਨੇਗੇ ਉਹ।
ਹਾਂਜੀ ਬਾਈ, ਠੀਕ ਹੈ ਬਾਈ,
ਤੇ ਉਹ ਬਾਈ ਨਾ ਆਪਾਂ ਇੰਸਟਾਗ੍ਰਾਮ ਤੇ ਰੀਲ ਦੇਖੀ ਸੀ ਬਾਈ ਦੀ, ਉਹ ਭਵਾਨੀਗੜ੍ਹ ਤੋਂ ਨੇ ਬਾਈ ਜੀ, ਹਾਂ, BAWA_PILLAR_STORE ਤੋਂ।
ਠੀਕ ਹੈ ਬਾਈ, ਠੀਕ ਆ। ਅੱਛਾ, ਹਰੀਸ਼ ਹੋਰੀ ਬਾਬਾ ਪਿੱਲਰ ਵਾਲੇ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਉਹ ਬਾਈ ਨਾਲ ਮੈਂ ਕੰਟੈਕਟ ਕੀਤਾ, ਇੰਸਟਾਗ੍ਰਾਮ ਤੋਂ ਨੰਬਰ ਕੱਢਿਆ ਬਾਈ ਦਾ, ਤੇ ਚਲੋ ਬਾਈ ਨਾਲ ਗੱਲ ਕੀਤੀ, ਬਾਈ ਨੂੰ ਦੱਸੀ ਵੀ ਸਾਨੂੰ ਇੰਨੀ ਮੈਨਰਮੈਂਟ ਆ ਕਰਵਾਈ ਮਿਸਤਰੀ ਤੋਂ ਵੀ ਇੰਨੀ ਆਪਾਂ ਨੂੰ ਜਾਲੀ ਚਾਹੀਦੀ ਆ ਤੇ ਆਪਾਂ ਨੂੰ ਇਹ ਕੁਛ ਚਾਹੀਦਾ, ਦੱਸਿਆ ਆਪਾਂ ਨੂੰ।
ਠੀਕ ਹੈ
ਉਹ ਬਾਈ ਜੀ ਕਹਿੰਦੇ ਕੋਈ ਗੱਲ ਨਹੀਂ ਤੁਹਾਡਾ ਵੀ ਸਾਨੂੰ ਸਾਨੂੰ ਇੱਕ ਬਾਈ ਸਾਨੂੰ ਵੱਡੀ ਪ੍ਰੋਬਲਮ ਕੀ ਆ ਰਹੀ ਸੀਗੀ, ਮਿਸਤਰੀ ਨੂੰ ਚਾਹੀਦੀ ਬਹੁਤ ਜਲਦੀ ਸੀਗੀ ਜਾਲੀ, ਅਸੀਂ ਜਮਾਂ ਕੰਮ ਸਿਰੇ ਤੇ ਲਿਆਈ ਖੜੇ ਸੀਗੇ।
ਠੀਕ ਠੀਕ ਹੈ, ਠੀਕ ਹੈ,
ਤੇ ਬਾਕੀ ਅਸੀਂ ਮੈਂ ਪਹਿਲਾਂ ਤਾਂ ਲੋਕਲ ਜਾਲੀ ਪਤਾ ਕੀਤੀ, ਉਹ ਟਾਈਮ ਕਾਫੀ ਮੰਗ ਰਹੀ ਸੀ ਆਪਾਂ ਤੋਂ।
ਠੀਕ ਹੈ ਬਾਈ,
ਤੇ ਮੈਂ ਫਿਰ ਬਾਈ ਜੀ ਨਾਲ ਗੱਲ ਕੀਤੀ, ਮੈਂ ਕਿਹਾ ਬਾਈ ਜੀ ਸਾਨੂੰ ਜਲਦੀ ਵੀ ਚਾਹੀਦੀ ਆ ਤੇ ਸਾਨੂੰ ਚੀਜ਼ ਵੀ ਵਧੀਆ ਚਾਹੀਦੀ ਆ। ਉਹ ਕਹਿੰਦੇ ਵੀ ਕੋਈ ਚੱਕਰ ਨਹੀਂ ਕਿ ਤੁਸੀਂ ਇੱਕ ਵਾਰੀ ਮੇਰੇ ਕੋਲ ਵਿਜ਼ਿਟ ਕਰੋ ਕਹਿੰਦੇ, ਤੇ ਤੁਹਾਡਾ ਕਹਿੰਦੇ ਹੱਲ ਕਰਕੇ ਦੇਵਾਂਗੇ ਕਹਿੰਦੇ।
ਠੀਕ ਹੈ।
ਤੇ ਬਾਈ ਜੀ ਨੇ ਫਿਰ ਬਹੁਤ ਵਧੀਆ ਡੀਲ ਕੀਤਾ ਆਪਾਂ ਨੂੰ, ਬਹੁਤ ਜਲਦੀ ਮਤਲਬ ਕਿ ਉਹਨੇ ਤਿਆਰ ਕਰਕੇ ਦਿੱਤੀ ਜਾਲੀ।
ਇਹ ਕਹਿ ਦਈਏ ਮਤਲਬ ਕੁਆਲਿਟੀ ਪੱਖੋਂ, ਡਿਜ਼ਾਈਨ ਪੱਖੋਂ ਤਸੱਲੀ ਕਰਾਤੀ।
ਨਹੀਂ ਨਹੀਂ, ਕੁਆਲਿਟੀ ਬਾਈ ਜੀ ਦੀ ਬਹੁਤ ਇੱਕ ਨੰਬਰ ਆ ਬਾਈ ਜੀ।
ਠੀਕ ਹੈ ਬਾਈ, ਤੇ ਇਹ ਵੀ ਬਹੁਤ ਖਾਸ ਗੱਲ ਹੈ, ਹਰੀਸ਼ ਬਾਈ ਵੀ ਬਹੁਤ ਸੋਹਣਾ ਕੰਮ ਕਰਦਾ।
ਹਾਂ, ਕੁਆਲਿਟੀ ਪੱਖੋਂ ਬਹੁਤ। ਹਾਂਜੀ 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 ਹਾਂਜੀ।
ਹੁਣ ਬਾਈ ਨਾ ਆਪਣੇ ਫਾਰਮ ਹਾਊਸ ਦਾ ਜਿਵੇਂ ਨਾਂ ਦੇਖ ਲਈਏ ਬਾਈ।